ਡੈਡੀ, ਆ ਕੀ ਚੱਕ ਲੈਂਦਾ? ਮੈਂ ਤੈਨੂੰ ਕਿੰਨੀ ਵਾਰ ਕਿਹਾ ਮੈਨੂੰ ਆਈਫੋਨ ਚਾਹੀਦਾ ਵਾ।
ਪੁੱਤ, ਇਹ ਫੋਨ ਵੀ ਬਹੁਤ ਵਧੀਆ, ਇਹ ਤੇ ਆਫਰ ਚੱਲਦੀ ਸੀ, ਇਹ ਆਪਾਂ ਨੂੰ ਦਸ ਹਜ਼ਾਰ ਦਾ ਮਿਲ ਗਿਆ।
ਤੂੰ ਹੀ ਰੱਖ ਲੈ ਦਸ ਹਜ਼ਾਰ ਵਾਲਾ ਫੋਨ। ਮੈਂ ਤੈਨੂੰ ਦੱਸਤਾ, ਮੈਨੂੰ ਆਈਫੋਨ ਚਾਹੀਦਾ, ਨਹੀਂ ਮੈਂ ਰੋਟੀ ਨਹੀਂ ਖਾਣੀ।
ਨਾ ਪੁੱਤ, ਇਦਾਂ ਨਾ ਕਰ, ਮੈਂ ਤੈਨੂੰ ਆਈਫੋਨ ਲੈ ਦੂੰ। ਬਾਈ, ਮੈਨੂੰ ਅੱਸੀ ਕੁ ਹਜ਼ਾਰ ਰੁਪਇਆ ਉਧਾਰਾ ਚਾਹੀਦਾ ਸੀ, ਮੈਂ ਤੈਨੂੰ ਹੌਲੀ ਹੌਲੀ ਕਰਕੇ ਵਾਪਸ ਕਰ ਦੂੰ।
ਅੱਸੀ ਹਜ਼ਾਰ? ਤੂੰ ਇੰਨੇ ਪੈਸੇ ਕੀ ਕਰਨੇ ਆ?
ਬਾਈ, ਮੇਰਾ ਮੁੰਡਾ ਆਈਫੋਨ ਮੰਗਦਾ, ਤਾਂ ਚਾਹੀਦੇ ਸੀ।
ਤੇਰੇ ਮੁੰਡੇ ਨੂੰ ਤੇਰੇ ਘਰ ਦੇ ਹਾਲਾਤਾਂ ਦਾ ਨਹੀਂ ਪਤਾ? ਤੂੰ ਕਿੰਨਾ ਔਖਾ ਹੋ ਕੇ ਕੰਮ ਕਰਦਾ, ਮਸਾਂ ਘਰ ਚਲਾਉਣਾ ਵਾ, ਉਹ ਫਿਰ ਵੀ ਆਈਫੋਨ ਮੰਗੀ ਜਾਂਦਾ ਵਾ।
ਹਾਂ ਬਈ, ਘਰ ਦੇ ਹਾਲਾਤ ਤਾਂ ਮਾੜੇ ਆ, ਪਰ ਮੇਰਾ ਇੱਕੋ ਇੱਕ ਤਾਂ ਮੁੰਡਾ ਵਾ, ਜੇ ਉਹਦੇ ਸ਼ੌਂਕ ਮੈਂ ਨਾ ਪੂਰੇ ਕੀਤੇ ਤਾਂ ਕੌਣ ਕਰੂਗਾ?
ਅੱਛਾ ਬਾਈ, ਆਹ ਲੈ ਪੈਸੇ, ਅੱਸੀ ਹਜ਼ਾਰ ਪੂਰਾ ਹੀ ਆ।
ਧੰਨਵਾਦ ਬਾਈ ਜੀ। ਪੁੱਤ, ਆ ਬਾਈ ਨਾਲ ਆਟਾ ਰਖਵਾਈ ਕੰਡੇ ਤੇ, ਮੈਂ ਸਫਾਈ ਕਰ ਲਵਾਂ।
ਜਾ ਬੁੜਿਆ, ਮੇਰੇ ਕੋਲ ਹੈ ਨਹੀਂ ਇੰਨਾ ਟਾਈਮ, ਆਪ ਹੀ ਚੁਕਾ ਦੇ ਬੋਰੀ, ਮੇਰੇ ਲੀੜੇ ਗੰਦੇ ਕਰਾਏਗਾ।
ਬਈ ਜੱਸੇ ਯਾਰ, ਤੂੰ ਆਪਦੇ ਮੁੰਡੇ ਲਈ ਇੰਨਾ ਕੁਛ ਕਰਦਾ, ਉਹ ਤੇਰੀ ਜਮਾਂ ਕਦਰ ਨਹੀਂ ਕਰਦਾ।
ਚੱਲ ਕੋਈ ਨਾ ਬਈ, ਮੈਂ ਰਖਾ ਦਿੰਨਾ, ਉਹ ਕੋਈ ਆਪਦਾ ਜ਼ਰੂਰੀ ਕੰਮ ਕਰਦਾ ਹੋਊਗਾ।
ਅੱਛਾ।
ਉਹ ਰਾਜੇ।
ਕੀ ਹੋਇਆ?
ਤੇਰਾ ਡੈਡੀ ਬਹੁਤ ਬਿਮਾਰ ਆ, ਮੇਰੇ ਨਾਲ ਛੇਤੀ ਚੱਲ।
ਜੇ ਬਿਮਾਰ ਆ ਤਾਂ ਮੈਂ ਕੀ ਕਰਾਂ? ਐਵੇਂ ਸਾਰਾ ਦਿਨ ਬੋਲਦਾ ਰਹਿੰਦਾ ਸੀ, ਚੰਗਾ ਹੋਇਆ ਮਰਨ ਦੇ ਪਰਾਂ ਨੂੰ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਪਤਾ ਉਹ ਤੇਰੇ ਲਈ ਕਿੰਨਾ ਕੁਝ ਕਰਦਾ? ਆਪ ਉਹ ਪਾਟੇ ਲੀੜੇ ਪਾ ਕੇ ਫਿਰਦਾ ਹੁੰਦਾ ਤੇ ਤੈਨੂੰ ਉਹਨੇ ਕਦੇ ਭੁੱਖਾ ਨਹੀਂ ਸੌਣ ਦਿੱਤਾ। ਉਹਨੇ ਤੈਨੂੰ ਕੀ ਨਹੀਂ ਲੈ ਕੇ ਦਿੱਤਾ? ਆਈਫੋਨ, ਬੋਲਟ, ਟਰੈਕਟਰ, ਲੋਕਾਂ ਤੋਂ ਪੈਸੇ ਮੰਗ ਮੰਗ ਕੇ ਉਹ ਤੇਰੇ ਸ਼ੌਂਕ ਪੂਰੇ ਕਰਦਾ ਤੇ ਤੂੰ ਉਹਨੂੰ ਕਹਿੰਦਾ ਮਰਨ ਦੇ ਪਰਾਂ, ਸਾਰੀ ਦਿਹਾੜੀ ਫਾਲਤੂ ਬੋਲਦਾ ਰਹਿੰਦਾ।
ਡੈਡੀ, ਉੱਠ, ਪਾਣੀ ਪੀ ਲਾ। ਡੈਡੀ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੇਰੇ ਪਿਆਰ ਦੀ ਕਦੇ ਕਦਰ ਨਹੀਂ ਪਾਈ।
ਨੰਗੇ ਪੈਰੀਂ ਮਿਹਨਤਾਂ ਕਰੀਆਂ ਤੂੰ, ਸੱਪਾਂ ਦੀਆਂ ਸਿਰੀਆਂ ਮਿੱਧੀਆਂ ਨੇ, ਕਰਕੇ ਹੀ ਹਾਲਾਤ ਦੀਆਂ ਅੱਜ ਸੂਈਆਂ ਹੋਈਆਂ ਸਿੱਧੀਆਂ ਨੇ। ਕੋਈ ਤੇਰੀ ਥਾਂ ਨਹੀਂ ਲੈ ਸਕਦਾ, ਭਾਵੇਂ ਲੱਖ ਸਹਾਰੇ ਨੇ। ਲਵ you ਬਾਪੂ, ਜਿਉਂਦਾ ਰਹਿ, ਤੇਰੇ ਨਾਲ ਨਜ਼ਾਰੇ ਨੇ।